ਅੱਜ ਦੀ ਕਹਾਣੀ ਦੱਸੂਗੀ ਕਿ ਬੰਦਿਆਂ ਦੇ ਲਏ ਗਲਤ ਫੈਸਲੇ ਕਿਵੇਂ ਕੁੜੀਆਂ ਦੀ ਜ਼ਿੰਦਗੀ ਬਰਬਾਦ ਕਰ ਦਿੰਦੇ ਆ। ਭਾਵੇਂ ਉਹ ਫੈਸਲਾ ਲੈਣ ਵਾਲੇ ਬੰਦੇ ਦੇ ਕੁੜੀ ਦੇ ਨਾਲ ਬੇਟੀ ਦਾ ਸੰਬੰਧ ਸੀ, ਪਰ ਫਿਰ ਵੀ ਇਹ ਕਿਵੇਂ ਉਸ ਕੁੜੀ ਦੀ, ਨਿੱਕੀ ਜਿਹੀ ਕੁੜੀ ਦੀ ਜ਼ਿੰਦਗੀ ਖਰਾਬ ਹੋ ਗਈ। ਸਾਡੇ ਨਾਲ ਅੱਜ ਹੋਣਗੇ ਪਿੰਕੀ ਭੈਣ, ਇਹਨਾਂ ਦੀ ਜ਼ਿੰਦਗੀ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ। ਭੈਣ ਦੱਸਦੀ ਆ ਕਿ ਮੈਂ ਬਹੁਤ ਜਦੋਂ ਛੋਟੀ ਸੀ ਤਾਂ ਮੇਰੇ ਪਿਤਾ ਨੇ ਕਿਸੇ ਹੋਰ ਔਰਤ ਨਾਲ ਮੇਰੀ ਮਾਂ ਦੇ ਰਹਿੰਦਿਆਂ ਹੋਇਆਂ ਵਿਆਹ ਕਰਵਾ ਲਿਆ, ਤੇ ਉਹ ਜਦੋਂ ਵਿਆਹ ਕਰਵਾ ਲੈਂਦਾ ਤਾਂ ਉਸਦੀ ਮਾਂ ਪੇਕੇ ਚਲੀ ਜਾਂਦੀ ਹੈ, ਤੇ ਪੇਕਿਆਂ ਦੇ ਵਿੱਚ ਧੀਆਂ ਕਿਵੇਂ ਰਹਿੰਦੀਆਂ, ਘੁੱਟ-ਘੁੱਟ ਕੇ ਰਹਿੰਦੀਆਂ। ਫਿਰ ਭੈਣ ਦੱਸਦੀ ਹੈ ਕਿ ਅਸੀਂ ਵੀ ਬਹੁਤ ਛੋਟੇ ਸੀ ਤਾਂ ਮੈਨੂੰ ਤੇਰਾਂ ਚੌਦਾਂ ਸਾਲ ਦੀ ਉਮਰ ਦੇ ਵਿੱਚ ਹੀ ਵਿਆਹ ਦਿੱਤਾ ਗਿਆ ਤੇ ਮੇਰਾ ਪੰਦਰਾਂ ਸਾਲ ਦੀ ਉਮਰ 'ਚ ਮੈਂ ਮਾਂ ਬਣ ਗਈ। ਮੈਨੂੰ ਐਸੇ ਘਰੇ ਵਿਆਹਿਆ ਗਿਆ ਜਿੱਥੇ ਕਿਉਂਕਿ ਮੈਂ ਪਹਿਲਾਂ ਹੀ ਬਹੁਤ ਘੁੱਟ-ਘੁੱਟ ਕੇ ਤੇ ਪਹਿਲਾਂ ਹੀ ਬਹੁਤ ਦੁੱਖ ਭਰੀ ਜ਼ਿੰਦਗੀ ਜੀ ਰਹੀ ਸੀ, ਤਾਂ ਐਸੇ ਘਰੇ ਵਿਆਹਿਆ ਗਿਆ ਜਿੱਥੇ ਮੇਰੇ ਅਰਮਾਨਾਂ ਤੇ ਹੋਰ ਵੀ ਸੱਟ ਵੱਜ ਗਈ। ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਦੇ ਵਿੱਚ ਵਿਆਹੀ ਗਈ। ਉਸ ਤੋਂ ਬਾਅਦ ਉਸ ਦੀ ਜ਼ਿੰਦਗੀ ਵਿੱਚ ਕੀ ਕੁਝ ਵਾਪਰਿਆ, ਕਿਵੇਂ ਉਹ ਦੁੱਖ ਕਹਾਣੀ ਉਸ ਦੀ ਅੱਗੇ ਵਾਪਰੀ, ਇਹ ਸਾਰਾ ਕੁਝ ਤੁਹਾਨੂੰ ਪੂਰੀ ਵੀਡੀਓ ਵੇਖਣ ਨਾਲ ਪਤਾ ਲੱਗੇਗਾ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਸੈਕਸ਼ਨ 'ਚ ਭੈਣ ਦੀ ਹੌਸਲਾ ਅਫਜ਼ਾਈ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ?
ਠੀਕ ਹੋ ਜੀ?
ਹਾਂਜੀ, ਵਧੀਆ ਜੀ।
ਭੈਣੇ, ਸਾਡੇ ਚੈਨਲ ਦਾ ਪੈਟਰਨ ਅਸੀਂ ਬਚਪਨ ਤੋਂ ਹੀ ਸ਼ੁਰੂ ਕਰਦੇ ਹਾਂ ਤੇ ਤੁਹਾਡੇ ਵੀ ਬਚਪਨ ਤੋਂ ਸ਼ੁਰੂ ਕਰਾਂਗੇ।
ਹਾਂਜੀ
ਤੇ ਬਚਪਨ ਤੋਂ ਦੱਸੋ ਵੀ ਕਿਵੇਂ ਤੁਹਾਡਾ ਲੰਘਿਆ ਬਚਪਨ?
ਜੀ। ਬਚਪਨ ਤੋਂ ਮੇਰਾ ਰਾਜਸਥਾਨ ਹੈਗਾ ਜਿਵੇਂ ਦਾਦਕਾ, ਤੇ ਅਸੀਂ ਉੱਥੇ ਦੇ ਰਹਿਣ ਵਾਲੇ ਸੀ।
ਹੂੰ
ਜਿਵੇਂ ਮੰਮੀ ਹੋਰਾਂ ਨੇ, ਡੈਡੀ ਨੇ ਜਿਵੇਂ ਦੂਜਾ ਵਿਆਹ ਕਰਾ ਲਿਆ ਸੀਗਾ, ਤੇ ਉਹਦੇ ਬਾਅਦ ਵੀ ਉਦੋਂ ਮੰਮੀ ਛੇ ਮਹੀਨਿਆਂ ਦੀ ਹੀ ਲਿਆਏ ਮੈਨੂੰ ਤੇ ਕਿ ਆਪਦੇ ਮਾਮਿਆਂ ਕੋਲ।
ਹੂੰ ਅੱਛਾ, ਤੁ ਜਦੋਂ ਤੁਸੀਂ ਛੇ ਮਹੀਨਿਆਂ ਦੇ ਸੀ ਤੁਹਾਡੇ ਫਾਦਰ ਸਾਹਿਬ ਨੇ ਹੋਰ ਵਿਆਹ ਕਰਾ ਲਿਆ।
ਹਾਂਜੀ, ਤੇ ਉਹਨਾਂ ਨੂੰ ਉਹਨੂੰ ਵੀ ਉਹ ਪੜ੍ਹੇ ਲਿਖੇ ਹੈ ਨਹੀਂ ਸੀਗੇ। ਅੱਜ ਕੱਲ੍ਹ ਤਾਂ ਆਪਾਂ ਕਹਿ ਦਿੰਦੇ ਹਾਂ ਤਲਾਕ ਤਲੂਕ ਹੋ ਜਾਂਦੇ ਆ, ਹਨਾ, ਆਪਾਂ ਮੰਨਦੇ ਆ, ਉਦੋਂ ਨਹੀਂ ਇਹ ਚੀਜ਼ਾਂ ਵੱਲ ਕੋਈ ਜਾਂਦਾ ਸੀਗਾ।
ਹੂੰ ਹੂੰ ਹੂੰ
ਤੇ
ਬਸ ਬਿਨਾਂ ਤੁਹਾਡੀ ਮੰਮੀ ਉੱਥੇ, ਤੁਸੀਂ ਉੱਥੇ ਹੀ ਰਹਿੰਦੇ ਸੀਗੇ, ਤੁਹਾਡੇ ਪਿਤਾ ਦੇ ਕੋਲੇ ਹੀ ਰਹਿੰਦੇ ਸੀ ਜਦੋਂ ਉਹਨਾਂ ਨੇ ਵਿਆਹ ਕਰਾ ਲਿਆ ਜਾਂ ਅਲੱਗ ਰਹਿੰਦੇ ਸੀ?
ਅਲੱਗ ਜਿਵੇਂ ਉਹਨਾਂ ਨੇ ਮੰਨ ਲਓ ਹੀ ਮੈਨੂੰ ਵੀ ਜਿਵੇਂ ਦੱਸਿਆ ਗਿਆ, ਮੈਂ ਤਾਂ ਉਹ ਪਿਤਾ ਨੂੰ ਮਿਲੇ ਨੂੰ ਬਹੁਤ ਚਿਰ ਹੀ ਹੋ ਗਿਆ ਮੈਨੂੰ, ਕਦੇ ਪਿਆਰ ਆਪਾਂ ਉਹਨਾਂ ਦਾ ਦੇਖਿਆ ਹੀ ਨਹੀਂ, ਹਨਾ।
ਹੂੰ ਹੂੰ ਹੂੰ
ਤੇ ਮੰਮਾ ਕੋਲ, ਮੰਮੀ ਤਾਂ ਮੈਨੂੰ ਛੇ ਮਹੀਨੇ ਜਿਵੇਂ ਕਹਿ ਦਿੰਦੇ ਵੀ ਤੈਨੂੰ ਛੇ ਮਹੀਨਿਆਂ ਦੀ ਲੈ ਕੇ ਆਏ ਸੀ ਅਸੀਂ ਇੱਥੇ, ਤੇ ਉਵੇਂ ਹੀ ਮੈਨੂੰ ਉਹਨਾਂ ਨੇ ਛੇ ਮਹੀਨਿਆਂ ਦੀ ਲਿਆਏ, ਮਾਮੇ ਹੋਰ ਕੋਲੇ ਅਸੀਂ ਰਹਿਣ ਲੱਗ ਗਏ।
ਹੂੰ ਹੂੰ ਹੂੰ
ਫਿਰ ਮੰਮੀ ਜਿਵੇਂ ਮੰਡਿਆਂ ਵਿੱਚ ਵਿਚਾਰੇ ਕੰਮ ਕੁਮ ਕਰਦੇ ਸੀਗੇ।
ਨਹੀਂ, ਉੱਥੇ ਕੀ ਉੱਥੇ ਕੀ ਦ- ਦੱਸਿਆ ਤੁਹਾਡੀ ਮਾਤਾ ਨੇ, ਕੀ ਦੱਸਿਆ ਵੀ ਕਿਵੇਂ ਵਿਆਹ ਹੋ ਗਿਆ, ਵੀ ਅਲੱਗ ਰਹਿਣ ਨਾਲ ਹੋ ਗਿਆ ਜਾਂ ਇਕੱਠੇ ਰਹਿੰਦਿਆਂ ਤੋਂ ਹੋ ਗਿਆ?
ਜਿਵੇਂ ਉਹ ਕਹਿੰਦੇ ਵੀ ਇਕੱਠੇ ਹੀ ਰਹਿੰਦੇ, ਮਾਰ ਕੁੱਟ ਜੂਏ ਵਾਲੇ ਉਹਨਾਂ ਨੂੰ ਲੱਗ ਸੀ, ਜਿਵੇਂ ਜੂਆ ਜਾਵਾ ਖੇਡਦੇ ਸੀਗੇ ਉੱਥੇ।
ਹੂੰ ਹੂੰ
ਹੁਣ ਦੱਸਦੇ ਹੁੰਦੇ ਆ ਵੀ ਮੰਮੀ ਨੂੰ ਜਿਵੇਂ ਵੇਚਤਾ, ਠੀਕ ਆ, ਉਵੇਂ ਜੂਏ 'ਚ ਵੇਚਤਾ, ਜਿਵੇਂ ਕੁੱਟਮਾਰ, ਰੋਟੀ ਰੂਟੀ ਨਹੀਂ ਦਿੰਦੇ ਸੀਗੇ।
ਹੂੰ ਅੱਛਾ, ਤੁਹਾਡੀ ਮੰਮੀ ਨੂੰ ਵੇਚਤਾ ਜੂਏ 'ਚ? ਹੂੰ ਹੂੰ
ਉੱਥੇ ਆਪਣੇ ਨਾ ਜ਼ਿਆਦਾ ਮੁਸਲਮਾਨ ਏਰੀਆ ਉੱਥੇ ਦਾ।
ਹੂੰ ਹੂੰ ਹੂੰ
ਉੱਥੇ ਉਹਨਾਂ ਦਾ ਇੱਕ ਭਰਾ ਬਣਿਆ ਬਈ, ਉਹ ਕਹਿੰਦਾ ਵੀ ਮਾਮੇ ਹੋਰਾਂ ਨੂੰ ਵੀ ਚੱਲ ਚੱਲ ਭੇਜ ਦਿੰਦੇ ਹਾਂ ਆਪਾਂ ਤੁਹਾਡੇ, ਉਹਨਾਂ ਉਹਨੇ ਭਰਾ ਬਣਾਇਆ ਵੀ ਭਰਾ ਮੈਨੂੰ ਐ ਕਰਕੇ ਚੱਲ ਹਨਾ ਤੂੰ ਛੱਡ ਦੇ।
ਵੀ ਐਂ ਕਰਕੇ ਤੂੰ ਮੇਰੇ ਭਰਾਵਾਂ ਤੱਕ ਮੇਰੀ ਗੱਲ ਪਹੁੰਚਾ। ਫਿਰ ਉਹਨਾਂ ਨੇ ਮਾਮੇ ਹੋਰਾਂ ਨੂੰ ਦੱਸਿਆ ਜਿਵੇਂ ਵੀ ਤੇਰੀ ਭੈਣ ਸਾਡੇ ਕੋਲੇ ਹੈਗੀ ਆ। ਫਿਰ ਮਾਮੇ ਹੋਰੀ ਲੈ ਆਏ ਉਹਨਾਂ ਨੂੰ। ਤੇ ਮੇਰੇ ਡੈਡੀ ਦੁਬਈ 'ਚ ਕੰਮ ਕਰਦੇ ਸੀ।
ਅੱਛਾ।
ਦੁਬਈ ਦੇ ਵਿੱਚ ਉਹ ਉਹਨਾਂ ਦੇ ਜਿਹੜੇ ਚਿਪਸਾਂ ਨਹੀਂ ਹੁੰਦੀਆਂ ਆ ਜਿਹੜੀਆਂ ਹੁੰਦੀਆਂ ਟੇਲਾਂ, ਉਹਨਾਂ ਦਾ ਕੰਮ, ਮਸ਼ੀਨਾਂ ਦਾ ਕੰਮ ਕਰਦੇ ਸੀਗੇ। ਤੇ ਉੱਥੇ ਹੀ ਉਹਨਾਂ ਨੂੰ ਕੋਈ ਹੋਊਗੀ ਬੁੜੀ, ਉਹ ਵੀ ਅੱਗੋਂ ਵਿਆਹੀ ਸੀਗੀ, ਉਹਨਾਂ ਦੇ ਵੀ ਜਵਾਕ ਸੀ, ਉੱਥੇ ਹੀ ਉਹਨਾਂ ਨੇ ਕਿਤੇ ਬਈ ਵਿਆਹ ਵੀ ਕਰਾ ਲਿਆ।
ਅੱਛਾ, ਦੁਬਈ ਹੀ ਕਰਾ ਲਿਆ।
ਹਾਂਜੀ, ਪਰ ਮੰਮੀ ਨੂੰ ਐ ਨਹੀਂ ਦੱਸਿਆ ਗਿਆ ਸੀ ਵੀ ਵਿਆਹ ਹੋ ਗਿਆ। ਉਹਨਾਂ ਨੂੰ ਇੰਨੀ ਗੱਲ ਕੀਤੀ ਗਈ ਕਿ ਉਹਨਾਂ ਨੇ ਉਹ ਮਰ ਚੁੱਕੇ ਆ।
ਹੂੰ। ਕੌਣ ਮਰ ਚੁੱਕੇ ਆ?
ਡੈਡੀ ਮੇਰੇ।
ਅੱਛਾ, ਤੁਹਾਡੇ ਐਂ ਦੱਸਤਾ ਵੀ ਤੁਹਾਡੇ ਫਾਦਰ ਦੀ ਡੈਥ ਹੋ ਗਈ, ਉਹਨਾਂ ਨੇ ਇਹ ਖਬਰ ਝੂਠੀ ਖਬਰ ਭੇਜਤੀ।
ਝੂਠੀ ਖਬਰ ਭੇਜਤੀ ਮਾਮੇ ਹੋਰਾਂ ਕੋਲੇ।
ਹੂੰ।
ਤੇ ਫਿਰ ਹੁਣ ਜਦੋਂ ਜੋ ਜਾਂਦੇ ਹੈਗੇ ਅਗਲੇ ਕਹਿ ਦਿੰਦੇ ਐ ਨਹੀਂ ਸੋ ਰਾਜਸਥਾਨ 'ਚ ਤੁਹਾਨੂੰ ਪਤਾ ਕਿਹੜਾ ਪੁਲਿਸ ਵੀ ਨਹੀਂ ਸੁਣਦੀ ਹੈਗੀ, ਅੱਜ ਦੇ ਟਾਈਮ ਵੀ ਨਹੀਂ ਸੁਣਦੀ, ਉਹ ਤਾਂ ਆਪਾਂ ਨੂੰ ਹੀ ਪਤਾ ਹਨਾ। ਜੇ ਮੰਨ ਲਓ ਫਿਰ ਐਂ ਕਰਦੇ ਕਰਦੇ ਮੰਮੀ ਮੰਡੀ 'ਚ ਕੰਮ ਕਰਦੇ ਕੁਰਦੇ ਚਲੋ ਬਈ ਵਿਆਹ ਕਰਤਾ। ਮੇਰਾ ਵੀ ਛੋਟੀ ਉਮਰ 'ਚ ਹੀ ਹੋਇਆ ਸੀਗਾ ਵਿਆਹ। ਤੇ ਫਿਰ
ਤੁਸੀਂ ਮਾਮਿਆਂ ਕੋਲੇ ਚਲੇ ਗਏ, ਫਿਰ ਫਿਰ ਤੁਹਾਡਾ ਕਿੰਨੀ ਉਮਰ ਦੀ ਚ ਵਿਆਹ ਹੋ ਗਿਆ, ਕਿੰਨੀ ਉਮਰ ਸੀ?
ਚੌਦਾਂ ਕੁ ਸਾਲ ਦੀ ਹੋਊਂਗੀ ਮੈਂ।
ਅੱਛਾ।
ਹਾਂਜੀ।
ਪੜ੍ਹਾਈ ਕਰਵਾਈ ਤੁਹਾਡੀ ਫਿਰ?
ਪੜ੍ਹਾਈ ਤਾਂ ਮੰਮੀ ਹੋਰਾਂ ਨੇ ਤਾਂ ਕਿਹਾ ਕਰੋ, ਪਰ ਉਹ ਜਿਵੇਂ ਮੰਨ ਲਓ ਜੀ ਮੇਰਾ ਵੀ ਬਹੁਤ ਕਰਦਾ ਸੀ ਪੜ੍ਹਨ ਨੂੰ ਹਨਾ, ਪਰ ਮੈਡਮ ਹੀ ਐਵੇਂ ਦੀ ਟੱਕਰ ਗਈ।
ਹੂੰ।
ਕਿਸਮਤ ਜਦੋਂ ਮਾੜੀ ਹੋਵੇ ਨਾ, ਸ਼ੁਰੂ ਤੋਂ ਮਾੜੀ ਹੋਵੇ, ਫਿਰ ਬਾਅਦ ਚ ਵੀ ਉਹ ਮਾੜੀ ਹੀ ਹੁੰਦੀ ਆ। ਆਪਾਂ ਕਹਿ ਦਿੰਦੇ ਆ ਨਾ ਅੱਗੇ ਸੁਧਰਦੀ ਆ, ਮੈਂ ਨਹੀਂ ਮੰਨਦੀ ਕਿ ਆਪਣੀ ਕਿਸਮਤ ਸੁਧਰਦੀ ਆ, ਕਿਉਂਕਿ ਅੱਗੇ ਮੰਨ ਲਓ ਜਦੋਂ ਵੀ ਉਹਨਾਂ ਨੇ ਪੜ੍ਹਾਇਆ ਤੇ ਮੈਡਮ ਐਵੇਂ ਦੀ, ਚੌਥੀ ਤਾਂ ਵਧੀਆ ਹੋ ਗਈ, ਪੰਜਵੀਂ ਚ ਜਦੋਂ ਆਪਾਂ ਪੈਰ ਧਰਿਆ ਹਨਾ ਤੇ ਐ ਦੂਰ ਬਹਾ ਦਿੰਦੀ ਸੀ, ਇੰਨੀ ਦੂਰ ਫੁੱਟ ਕੇ ਵੀ ਕੋਈ ਗੱਲਾਂ ਆਪਾਂ ਨੂੰ ਸਮਝ ਹੀ ਨਹੀਂ ਆ ਰਹੀਆਂ ਸੀ ਉਹਨਾਂ ਦੀਆਂ। ਜੇ ਪੁੱਛ ਲੈਂਦੇ ਸੀ ਤੇ ਕੁੱਟਦੀ ਸੀਗੀ, ਐ ਬਹੁਤ ਜ਼ਿਆਦਾ ਹੀ ਵਿਭਾਰ ਉਹਨਾਂ ਦਾ ਸੀਗਾ। ਅੱਜ ਕੱਲ ਤਾਂ ਦੱਸ ਦਿੰਦੇ ਆ ਨਾ, ਉਦੋਂ ਡਰਦੇ ਮੰਮੀ ਹੋਰਾਂ ਨੂੰ ਵੀ ਨਹੀਂ ਦੱਸਦੇ ਸੀਗੇ, ਕਿਉਂਕਿ ਟੈਨਸ਼ਨਾਂ ਹੀ ਪਹਿਲਾਂ ਬਹੁਤ ਸੀਗੀਆਂ। ਅੱਜ ਕੱਲ ਦੇ ਜਵਾਕ ਤਾਂ ਕਹਿ ਦਿੰਦੇ ਆ, ਆਪਾਂ ਸ਼ੁਰੂ ਤੋਂ ਹੀ ਦੁੱਖ ਦੇਖੇ ਆ ਤੇ ਹਲੇ ਤੱਕ ਵੀ ਦੇਖਦੇ ਹੀ ਆਏ ਆ। ਜਿਵੇਂ ਮੰਮੀ ਨੇ ਕੱਟੀ ਆ ਜ਼ਿੰਦਗੀ, ਉਵੇਂ ਸੋਚ ਲਈਦਾ ਚਲੋ ਕੋਈ ਨਾ, ਉਹਨਾਂ ਨੇ ਵੀ ਤਾਂ ਕੱਟੀ ਆ।
ਹੂੰ।
ਹਾਂਜੀ।
ਫਿਰ ਜਦੋਂ ਪੜ੍ਹਾਈ ਨਾ ਹੋਈ, ਫਿਰ ਤੁਹਾਡਾ ਵੀ ਹੌਲੀ ਹੌਲੀ ਚਲੋ ਬਚਪਨ ਤਾਂ ਬਚਪਨ ਨੂੰ ਬਚਪਨ ਦੇ ਵਿੱਚ ਤਾਂ ਪਤਾ ਹੀ ਨਹੀਂ ਹੁੰਦਾ ਬੱਚੇ ਨੂੰ ਵੀ ਮੇਰਾ ਮਾਂ ਪਿਓ ਹੈ ਕਿ ਪਿਓ ਹੈਗਾ ਕਿ ਹੈ ਨਹੀਂ, ਮੈਂ ਕਿਵੇਂ ਇੱਥੇ ਰਹਿ ਰਹੀ ਹਾਂ, ਕਿੰਨਾ ਹਾਲਾਤਾਂ 'ਚ ਰਹਿ ਰਹੀ ਹਾਂ। ਇੱਛਾਵਾਂ ਤਾਂ ਹੁੰਦੀਆਂ ਹੋਣਗੀਆਂ, ਉਹ ਮਰਦੀਆਂ ਸੀਗੀਆਂ ਇੱਛਾਵਾਂ?
ਦੇਖੋ ਜੀ, ਜਿਵੇਂ ਮੰਨ ਲਓ ਹੁਣ ਨਾ ਕਹਿਣ ਨੂੰ ਆਪਾਂ ਕਹਿੰਦੇ ਪਿਓ, ਮਾਮੇ ਵੀ ਕੋਈ ਪਿਓ ਦੀ ਥਾਂ ਨਹੀਂ ਲੈ ਸਕਦੇ, ਆਪ ਵੀ ਤੁਸੀਂ ਜਾਣਦੇ ਹੋ ਹਨਾ।
ਹੂੰ ਹੂੰ
ਹਰੇਕ ਨੂੰ ਇੱਛਾ, ਕੁੜੀ ਨੂੰ ਤਾਂ ਖਾਸ ਕਰਕੇ ਪਿਓ ਦਾ ਪਿਆਰ ਦਾ ਹੁੰਦਾ ਹੀ ਹੈ ਹਨਾ, ਵੀ ਉਹਨੂੰ ਆਸ ਹੁੰਦੀ ਹੈ ਵੀ ਥੋੜੀ ਮੋਟਾ ਤਾਂ ਵੀ ਚਲੋ ਜਦੋਂ ਕੋਈ ਕਿਸੇ ਨੂੰ ਪਿਓ ਕਹਿੰਦਾ ਨਾ, ਡੈਡੀ ਕਹਿੰਦਾ, ਆਪਦੇ ਅੰਦਰੋਂ ਵੀ ਇੱਕ ਰੂਹ ਜੀ ਕੰਬਦੀ ਆ ਵੀ ਆਪਣਾ ਵੀ ਪਿਓ ਹੁੰਦਾ, ਅੱਜ ਅਸੀਂ ਵੀ ਆਪਦੀ ਥਾਂ 'ਤੇ ਬੈਠੇ ਹੁੰਦੇ ਹਨਾ। ਕਿੱਥੇ ਮੰਨ ਲਓ ਆਪਾਂ ਰਹਿਣਾ, ਉੱਥੇ ਆਪਾਂ ਸੌ ਵਾਰੀ ਸੋਚ ਕੇ ਰਹਿੰਦੇ ਆ ਵੀ ਆਹ ਵੀ ਆਪਣੇ ਤੋਂ ਗਲਤੀ ਨਾ ਹੋ ਜੇ, ਆਹ ਵੀ ਨਾ ਹੋ ਜੇ, ਤਾਂ ਕਰਕੇ ਹੀ ਬਸ।
ਡਰ ਡਰ ਕੇ ਕੱਢੀ ਫਿਰ ਜ਼ਿੰਦਗੀ ਉੱਥੇ?
ਬਸ ਐਵੇਂ ਨਿਕਲ ਗਈ ਜ਼ਿੰਦਗੀ। ਜਦ ਇੱਕ ਵਾਰੀ ਜਿਵੇਂ ਛੋਟੇ ਸੀਗੇ ਤੇ ਆਪਣੇ ਟੀਵੀ ਚੱਲਦੇ ਹੁੰਦੇ ਸੀ ਛੋਟੇ ਜਿਹੇ, ਤੇ ਨਾ ਵੀ ਗਾਣਾ ਲਾ ਲਿਆ, ਬਚਪਨ ਤੁਹਾਨੂੰ ਪਤਾ ਐਵੇਂ ਦਾ ਹੀ ਹੁੰਦਾ ਹਨਾ ਅੱਜ ਕੱਲ। ਤੇ ਉਹਨਾਂ ਨੇ ਬਈ ਮੇਰੇ ਭਰਾ ਸੀ, ਮਾਮੇ ਦਾ ਮੁੰਡਾ ਜਿਵੇਂ, ਉਹਨੇ ਚਪੇੜ ਮਾਰਿਆ ਮੇਰੇ, ਉਦੋਂ ਮੈਂ ਪੰਜ ਕੁ ਸਾਲ ਦੀ ਹੋਊਂਗੀ।
ਅੱਛਾ।
ਤੇ ਉਹਨੇ ਚਪੇੜ ਮਾਰਿਆ, ਕਹਿੰਦਾ ਵੀ ਮੈਂ ਫਿਰ ਵੀ ਮੰਮੀ ਨੂੰ ਡਰਦੀ ਨਾ ਦੱਸਿਆ ਵੀ ਇਹਨੇ ਮੇਰੇ ਚਪੇੜ ਮਾਰੀ ਆ। ਤੇ ਉਹ ਸਾਡੇ ਘਰੇ ਮੇਰੀ ਮਾਮੀ ਦੀ ਕੁੜੀ ਸੀ, ਉਹਨੇ ਦੱਸਤਾ ਵੀ ਐਂ ਕਰਕੇ ਕੁੱਟਿਆ। ਉਹ ਕਹਿੰਦੇ ਕਿਉਂ ਕੁੱਟਿਆ, ਆ ਗਾਣੇ ਸੁਣਦੀ ਆ। ਤੇ ਕਹਿੰਦਾ ਆ ਤਾਂ ਭੱਜ ਭੁੱਜ ਜੂੰਗੀ ਕਿਸੇ ਨਾਲ।
ਹੂੰ
ਫਿਰ ਫਿਰ ਉਹਦੇ ਬਾਅਦ ਵੀ ਹਾਂਜੀ, ਇੱਕ ਫਿਰ ਤੁਸੀਂ ਕੀ ਕਹੋਗੇ, ਅਸੀਂ ਮੰਨ ਲਓ ਇੰਨਾ ਬਚਪਨ ਬੰਦਾ ਨਾ ਉਸ ਟਾਈਮ ਸੋਚਾਂ ਚ ਇਸੇ ਪੈ ਜਾਂਦਾ ਵੀ ਜਦੋਂ ਮੰਨ ਲਓ ਰੋਟੀ ਰੂਟੀ ਖਾਣੀ ਹੈ ਨਾ, ਜਦੋਂ ਆਪਣਾ ਰਿਸ਼ਤਾ ਰੱਖ ਲੈਂਦੇ ਆ ਅਗਲੇ ਪਹਿਲਾਂ ਹੀ ਤਾਨੇ ਮਾਰ ਦਿੰਦੇ ਆ ਵੀ ਵੇਖੀ ਤੂੰ ਵੀ ਤੇਰੀ ਮੰਮੀ ਤਰ੍ਹਾਂ ਨਾ ਆ ਜੀ ਇੱਥੇ।
ਇੰਨਾ ਗੁਨਾਹ ਹੋ ਗਿਆ। ਤੁਹਾਡੀ ਮੰਮੀ ਨੇ ਨਾਲੇ ਆਪ ਨਹੀਂ ਆਪ ਆਪਦੀ ਗਲਤੀ ਨਾਲ ਨਹੀਂ ਗਈ ਸੀ?
ਹਾਂਜੀ, ਹਾਂਜੀ, ਉਹ ਵੀ ਬਸ ਕਿਸਮਤ ਵੀ ਹੁੰਦੀ ਹੈ, ਆਪਣੇ ਕਰਮ ਵੀ ਹੁੰਦੇ ਆ।
ਉਹਨਾਂ ਦੀ ਗਲਤੀ ਨਾਲ।
ਬਾਕੀ ਤੁਹਾਨੂੰ ਪਤਾ ਅੱਜ ਕੱਲ ਹੁਣ ਜਿਵੇਂ ਮੰਮੀ ਦੇ ਕਰਮ ਸੀ, ਉਹਨਾਂ ਨੇ ਤਾਂ ਚਲੋ ਕੋਈ ਸੋਚ ਕੇ ਆਪਾਂ ਨੂੰ ਵਿਆਹ ਕੀਤਾ, ਅੱਗੇ ਹੁਣ ਐ ਨਹੀਂ ਨਾ ਪਤਾ ਅਗਲੀ ਜ਼ਿੰਦਗੀ ਆਪਣੀ ਕਿਵੇਂ ਦੀ ਹੋਣੀ ਆ।
ਤੁਹਾਨੂੰ ਪਹਿਲਾਂ ਸਾਰੇ ਰਿਸ਼ਤੇਦਾਰਾਂ ਨੇ ਕਿਹਾ ਵੀ ਭਾਈ ਤੂੰ ਵਸੀ ਜਾ ਕੇ, ਤੂੰ ਨਾ ਕਦੇ ਆ ਜੀ, ਐ ਇਹੋ ਜਿਹੀਆਂ ਗੱਲਾਂ ਰਿਸ਼ਤੇਦਾਰਾਂ ਨੇ ਕੀਤੀਆਂ?
ਆਪਦੇ ਹੀ ਸੀਗੇ ਕਹਿਣ ਵਾਲੇ ਵੀ ਤੂੰ ਨਾ ਆ ਜੀ ਇੱਥੇ, ਠੀਕ ਹੈ, ਵੀ ਤੇਰੀ ਮੰਮੀ ਆ ਗਈ, ਭਾਵੇਂ ਬੰਦਾ ਔਖਾ ਸੌਖਾ ਆਪਦੇ ਹੀ ਉੱਥੇ ਰਹੀਂ। ਹੁਣ ਆਪਾਂ ਨੂੰ ਤਾਂ ਪਤਾ ਹੀ ਹੁੰਦਾ ਛੋਟੇ ਤਾਂ, ਪਰ ਸਮਝ ਤਾਂ ਸਾਰੀ ਕੁਛ ਹੀ ਹੁੰਦੀ ਹੈ ਜਦੋਂ ਅੱਠ ਨੌ ਸਾਲ ਦਾ ਹੋ ਜਾਂਦਾ ਨਾ, ਜਦੋਂ ਵੇਖਦੇ ਆ ਜੇ ਬਹੁਤ ਗੱਲਾਂ ਹੁੰਦੀਆਂ ਹੀ। ਚਲੋ
ਉਦੋਂ ਫਿਰ ਮਨ ਦੁਖਦਾ ਵੀ ਮੇਰਾ ਤਾਂ ਕਸੂਰ ਵੀ ਨਹੀਂ, ਮੇਰੀ ਮਾਂ ਦਾ ਵੀ ਕਸੂਰ ਨਹੀਂ, ਮੈਨੂੰ ਫਿਰ ਵੀ ਇਸ ਤਰੀਕੇ ਨਾਲ ਕਿਹਾ ਜਾ ਰਿਹਾ।
ਜੀ ਕਸੂਰ ਤਾਂ ਤੁਸੀਂ ਕਹੋਗੇ ਵੀ ਉਦੋਂ ਨਾ ਛੋਟੀ ਸੀਗੀ ਮੈਂ, ਤੇ ਆਪਣੇ ਕੋਈ ਵਿਆਹ ਵੀ ਸੀ, ਮਾਮੇ ਦਾ ਅੱਗੋਂ ਮਾਮਾ ਸੀ, ਮੰਮੀ ਨੂੰ ਉਸ ਤਰ੍ਹਾਂ ਉਹਨੇ ਗਲਤ ਵਰਡ ਬੋਲਿਆ ਕਿ ਛੋਟੇ ਨੂੰ ਇੰਨੀ ਚੁੱਭੀ ਉਹ ਚੀਜ਼ ਕਿ ਕਾਸ਼ ਸਾਡਾ ਵੀ ਪਿਓ ਸਹੀ ਹੁੰਦਾ ਤੇ ਅਸੀਂ ਆਹ ਚੀਜ਼ ਅੱਜ ਨਾ ਸੁਣਦੇ ਉਹਨਾਂ ਤੋਂ।
ਹੂੰ
ਅੱਜ ਹਰੇਕ ਚੀਜ਼ ਨੂੰ ਮੰਨਦੇ ਆ, ਪਿਓ ਵੀ ਅਕਸਰ ਹਰੇਕ ਦਾ, ਮਾਂ ਜਿੱਥੇ ਲੋੜ ਆ ਉੱਥੇ ਪਿਓ ਦੀ ਵੀ ਲੋੜ ਆ।
ਹੂੰ
ਮੈਂ ਕਹਿੰਦੀ ਆ ਵੀ ਜੇ ਅਕਸਰ ਮਾਂ ਬਿਨਾਂ ਨਹੀਂ ਨਾ ਸਰਦਾ ਹੀ, ਸਰਦਾ ਪਿਓ ਬਿਨਾਂ ਵੀ ਨਹੀਂ।
ਹੂੰ
ਦੋਨਾਂ ਦੀ ਹੀ ਪਿਆਰ ਦੀ ਲੋੜ ਹੁੰਦੀ ਆ। ਪਰ ਜੇ ਜਦੋਂ ਕਿਸਮਤ ਮਾੜੀ ਹੋਵੇ ਨਾ, ਫਿਰ ਕਹਿੰਦੇ ਜਾਂ ਤਾਂ ਮਾਂ ਦਾ ਪਿਆਰ ਨਹੀਂ ਹੁੰਦਾ ਜਾਂ ਪਿਓ ਦਾ ਨਹੀਂ ਮਿਲਦਾ ਆਪਾਂ ਨੂੰ।
ਹੂੰ
ਹਾਂਜੀ।
ਫਿਰ ਮੈਰਿਜ ਚੌਦਾਂ ਸਾਲਾਂ ਦੀ ਉਮਰ 'ਚ ਮੈਰਿਜ ਹੋ ਜਾਣਾ, ਤੇ ਚੌਦਾਂ ਸਾਲ ਦੀ ਤਾਂ ਬਚਪਨ ਹੀ ਹੁੰਦਾ। ਤੇ
ਬਚਪਨ ਹੀ, ਉਦੋਂ ਅਕਲ ਹੀ ਨਹੀਂ ਹੁੰਦੀ ਉਦੋਂ ਤਾਂ। ਮੰਨ ਲਓ ਜਦੋਂ ਮੇਰਾ ਵਿਆਹ ਹੋਇਆ ਉਦੋਂ ਤਾਂ ਕੋਈ ਐ ਸੂਈ ਨਹੀਂ ਸੀ ਵੀ ਬੰਦਾ ਲਿਪਸਟਿਕ ਪਾਊਡਰ, ਅੱਜ ਕੱਲ ਤਾਂ ਸਾਰਾ ਕੁਝ ਹੀ ਕਰਦੇ ਹੈਗੇ ਆ ਹਨਾ। ਪਰ ਹੁਣ ਵੀ ਵੈਸੇ ਮੈਂ ਸਿੰਪਲ ਤੌਰ ਤੇ ਹੀ ਰਹਿੰਦੀ ਹਾਂ, ਉਵੇਂ ਇੰਨਾ ਹੈ ਨੀ ਗਾ, ਚਾਅ ਸਾਰੇ ਮਰ ਗਏ ਆ। ਤੇ ਜਿਵੇਂ ਬਚਪਨ ਤੋਂ ਹੀ ਮਰ ਗਏ, ਵਿਆਹ ਬਾਅਦ ਐ ਸੀ ਵੀ ਚਲੋ ਉੱਥੇ ਪੂਰੇ ਹੋਣਗੇ, ਉੱਥੋਂ ਵੀ ਬਸ ਕਿਸਮਤ ਜਦੋਂ ਕਹਿੰਦੇ ਹੁੰਦੇ ਆ ਮਾੜੀ ਹੋਵੇ ਨਾ ਫਿਰ।
ਇੰਨੀ ਛੋਟੀ ਉਮਰ 'ਚ ਵਿਆਹ ਕੁੜੀ ਦਾ ਹੋ ਜੇ ਤੇ ਕੁੜੀ ਐਡਜਸਟ ਕਿਵੇਂ ਕਰਦੀ ਆ? ਉਹਨੂੰ ਤਾਂ ਪਤਾ ਹੀ ਨਹੀਂ ਹੁੰਦਾ ਦੁਨੀਆਦਾਰੀ ਦਾ।
ਹੁੰਦਾ ਹੀ ਕਿਉਂ ਨਹੀਂ ਹੁੰਦਾ, ਦੁਨੀਆਦਾਰੀ ਵੇਖੀ ਆ ਉਹਨੇ, ਬਚਪਨ ਤੋਂ ਹੀ ਵੇਖ ਲਈ ਨਾ ਉਹਨੇ।
ਹੂੰ ਹੂੰ
ਉਹਨੇ ਆਪਦੇ ਜਿਹੜੇ ਸ਼ੌਂਕ ਆ ਨੇ ਖੇਡਣ ਵਾਲੇ, ਉਹਨੇ ਮਾਰਦੇ ਹੁੰਦੇ ਆ।
ਹੂੰ
ਕਿਉਂਕਿ ਜਦੋਂ ਆਪਦੀ ਕੁੜੀ ਹੁੰਦੀ ਉਹਨੂੰ ਤਾਂ ਆਪਾਂ ਸੰਭਾਲ ਸੰਭਾਲ ਰੱਖਦੇ ਆ, ਤੇ ਜਦੋਂ ਬੇਗਾਨੀ ਕੁੜੀ ਹੋਊਗੀ ਨਾ ਉਹਨੂੰ ਆਪਾਂ ਬਹੁਤ ਕੁਝ ਕਹਿ ਸਕਦੇ ਆ।
ਹੂੰ ਹੂੰ ਹੂੰ
ਮਾਮਿਆਂ ਕੋਲੇ ਰਹਿਣਾ ਬਹੁਤ ਹੀ ਜ਼ਿਆਦਾ, ਮੈਂ ਕਹਿੰਨੀ ਆ ਵੀ ਰੱਬ ਕਿਸੇ ਨੂੰ ਵੀ ਨਾ ਰੱਖੇ।
ਤੁਹਾਨੂੰ ਮਨ ਚ ਆਇਆ ਕਦੇ ਵੀ ਮੇਰਾ ਤਾਂ ਕੋਈ ਘਰ ਹੀ ਨਹੀਂ, ਮੇਰਾ ਤਾਂ ਜਿ- ਜਿਵੇਂ ਇੱਥੋਂ ਸਹੁਰੇ ਕਹਿੰਦੇ ਵੀ ਬਗਾਨੀ ਹੈ ਤੇ ਤੁਹਾਡਾ ਪੇਕਾ ਤਾਂ ਬਗਾਨਾ ਹੈ ਹੀ ਹੈ ਹੀ ਹੈ ਨਹੀਂ ਸੀ, ਹਨਾ?
ਹਾਂਜੀ, ਆਇਆ ਮਨ 'ਚ ਤਾਂ ਬਹੁਤ ਕੁਛ ਹੀ ਹੁੰਦਾ ਵੀ ਇੱਥੇ ਆ ਕੇ ਵੀ ਨਹੀਂ ਉਹ ਜੀ ਕੁਛ ਹੋਇਆ।
ਹੂੰ
ਜੇ ਮੰਨ ਲਓ ਜੇ ਜੀ ਮੈਂ ਚੀਜ਼ ਆਪਾਂ ਨੂੰ ਹਰੇਕ ਕੁੜੀ ਦੀ ਇੱਛਾ ਹੀ ਹੁੰਦੀ ਆ ਚੱਜ ਦਾ ਘਰ ਹੋਵੇ ਥੋੜਾ ਜਿਹਾ।
ਹੂੰ ਹੂੰ ਹੂੰ
ਆਪਾਂ ਕਹਿੰਦੇ ਚਲੋ ਬੰਦਾ ਕਰੋੜਪਤੀ ਤਾਂ ਨਹੀਂ ਕਰਕੇ ਹੀ ਖਾਣੀ ਹੈ ਇਨਸਾਨ ਨੇ, ਪਰ ਇਨਸਾਨ ਦਾ ਘਰ ਬਾਹਰ ਸੋਹਣਾ ਹੋਣਾ ਚਾਹੀਦਾ।
ਹੂੰ ਔ ਮਤਲਬ ਵੀ ਉੱਥੇ ਔਖਾ ਸੀ, ਇੱਥੇ ਤਾਂ ਘੱਟੋ ਘੱਟ ਸੌਖੀ ਹੋਵਾਂ, ਹਨਾ?
ਆਪਣਾ ਹਾਂਜੀ, ਆਈ ਸੀ ਵੀ ਅੱਗੇ ਤਾਂ ਆਪਾਂ ਨੂੰ ਹੁੰਦਾ ਹੀ ਆ ਨਹੀਂ ਵੀ ਅੱਗੇ ਤਾਂ ਆਪਾਂ ਸੌਖੇ ਹੋਈਏ।
ਹੂੰ ਹੂੰ
ਪਰ ਆ ਜਦੋਂ ਮੈਂ ਕਹੀ ਜਾਂਦੀ ਹਾਂ ਵੀ ਜਿਵੇਂ ਬਸ ਜਿਵੇਂ ਪਹਿਲਾਂ ਦੁੱਖ ਵੇਖੇ ਆ, ਇੱਥੇ ਆ ਕੇ ਹੁਣ ਤੋਂ ਜ਼ਿਆਦਾ ਦੇਖਣੇ ਪਏ। ਦੁਨੀਆਦਾਰੀ ਇੱਥੇ ਆ ਕੇ ਜ਼ਿਆਦਾ, ਜਦੋਂ ਬੰਦਾ ਵਿਆਹਿਆ ਜਾਂਦਾ ਨਹੀਂ ਉਦੋਂ ਜ਼ਿਆਦਾ ਸਮਝ ਆਉਂਦੀ ਆ ਇਨਸਾਨ ਨੂੰ।
ਹੂੰ
ਉਦੋਂ ਮੈਂ ਕਹਿੰਦੀ ਉਹਨੂੰ ਸਾਰੀ ਸਮਝ ਆ ਜਾਂਦੀ ਆ ਕੌਣ ਆ। ਉਹ ਵੀ ਉਦੋਂ ਨਹੀਂ ਆਉਂਦੀ ਜਦੋਂ ਬੰਦਾ ਲੁੱਟ ਜਾਂਦਾ ਨਾ, ਜਦੋਂ ਬਰਬਾਦ ਹੋ ਜਾਂਦਾ ਉਦੋਂ ਆਉਂਦੀ ਆ।
ਹੂੰ ਹੂੰ ਕੀ ਕੀ ਲੁੱਟਿਆ ਗਿਆ, ਕੀ ਬਰਬਾਦ ਹੋ ਗਿਆ ਵੀ ਤੁਹਾਡਾ ਇੱਥੇ ਆ ਕੇ ਕੀ ਬਦਲਾਅ ਆ ਗਿਆ ਜ਼ਿੰਦਗੀ 'ਚ?
ਦੇਖੋ, ਆਪਾਂ ਨੂੰ ਕਹਿਣ ਨੂੰ ਕਹਿ ਦਿੰਦੇ ਆ ਵੀ ਆ ਵੀ ਆਪਣਾ, ਆਪਾਂ ਨੂੰ ਆਪਣੇ ਦਿਲ, ਮੇਰੇ ਦਿਲ ਵੈਸੇ ਇੱਕ ਬਹੁਤ ਸਾਫ਼ ਆ, ਮੈਂ ਕਦੇ ਕਿਸੇ ਬਾਰੇ ਮਾੜਾ ਹੀ ਨਹੀਂ ਸੋਚਿਆ ਜੀ।
ਹੂੰ ਹੂੰ
ਤੁਸੀਂ ਮੇਰੇ ਸਹੁਰੇ ਪਰਿਵਾਰ ਚੋਂ ਮੇਰੇ ਨਾਨਾ ਨੂੰ ਕਿਸੇ ਨੂੰ ਵੀ ਮੇਰੇ ਬਾਰੇ ਗੱਲ ਕਰਕੇ ਵੇਖਿਓ ਮੈਂ ਕਿਵੇਂ ਦੀ ਆ।
ਹੂੰ
ਮੇਰੇ ਐਵੇਂ ਨਹੀਂ, ਪਰ ਮੇਰੇ ਟਾਈਮ ਕੋਈ ਨਹੀਂ ਖੜਦਾ।
ਹੂੰ
ਮੈਂ ਬਿਮਾਰ ਹੋਈ ਆ, ਮੇਰੇ ਆਪਰੇਸ਼ਨ ਮੇਰੀ ਮੰਮੀ ਨੇ ਕਰਾਇਆ, ਜਵਾਕ ਹੋਏ ਮੇਰੀ ਮੰਮੀ ਨੇ ਕਰਾਏ ਆ।
ਹੂੰ
ਆਪਣੇ ਕੋਈ ਤਾਂ ਹੁੰਦਾ ਨਾ ਵੀ ਚਲੋ ਥੋੜਾ ਸੁੱਖ। ਜਦੋਂ ਮੇਰਾ ਜਵਾਕ ਰਿਹਾ ਮਸ਼ੀਨਾਂ 'ਚ, ਕੋਈ ਆ ਕੇ ਪਤਾ ਨਹੀਂ ਲਿੱਤਾ।
ਹੂੰ
ਫਿਰ ਆਪਾਂ ਉਹ ਜਿਹੇ ਪਰਿਵਾਰ ਨੂੰ ਕਿਵੇਂ ਮੋਹ ਪਿਆਰ 'ਚ ਆ ਸਕਦੇ ਹਾਂ?
ਹੂੰ
ਜਦੋਂ ਮੇਰਾ ਆਪਦਾ ਆਪਰੇਸ਼ਨ ਮੈਨੂੰ ਡਾਕਟਰਾਂ ਨੇ ਜਵਾਬ ਦੇਤਾ ਵੀ ਕਿਉਂ ਬੱਚ ਜੇ ਛੋਟੀ ਉਮਰ 'ਚ ਜਦੋਂ ਜਵਾਕ ਜੱਲੇ ਹੋਏ ਹਨ ਨਾ, ਜਦੋਂ ਆਪਰੇਸ਼ਨ ਕਰਾ ਦਿੰਦੇ ਆ ਨਾਲ ਦੇ ਨਾਲ ਉਹ ਖਰਾਬ ਹੀ ਕਰਦੇ ਆ।
ਹੂੰ ਹੂੰ
ਮੰਨਦੇ ਹੋ ਨਾ ਜੀ ਤੁਸੀਂ? ਆ ਕੀ ਹੁੰਦਾ ਕਿ ਜਦੋਂ ਮੰਨ ਲਓ ਆਪਣਾ ਆਪਰੇਸ਼ਨ ਕਰਾਤਾ ਜਵਾਕਾਂ ਵਾਲਾ, ਹੈ ਤਾਂ ਅਕਸਰ ਜਵਾਕ ਹੀ, ਆਪਾਂ ਕਿਹੜਾ ਉਹ ਕੋਈ ਸਿਆਣੇ ਹੋ ਜਾਂਦੇ ਆ ਹਨਾ, ਹੋਇਆ ਤਾਂ ਉਹੀ ਚੀਜ਼ਾਂ ਹੀ ਹੁੰਦੀਆਂ।
ਹੂੰ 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 ਹੂੰ
ਪਰ ਜਦੋਂ ਮੰਨ ਲਓ ਆਪਰੇਸ਼ਨ ਕਰਾਇਆ, ਜਵਾਬ ਦਿੱਤਾ, ਮੇਰੇ ਇੱਥੇ ਵੀ ਪੰਜ ਆ ਨਨਾਣਾ ਮੇਰੇ, ਉਸ ਟਾਈਮ ਆਪਾਂ ਨੂੰ ਆਪਦੇ ਪਰਿਵਾਰ ਦੀ ਹੀ ਲੋੜ ਹੁੰਦੀ ਹੈ ਨਾ, ਮੇਰੇ ਕੋਲ ਕੋਈ ਆ ਕੇ ਨਹੀਂ ਖੜਿਆ।
ਹੂੰ ਹੂੰ ਹੂੰ
ਤੇ ਮੈਨੂੰ ਅੱਜ ਐਂ ਕਹਿ ਦੇਣ ਵੀ ਪਿੰਕੀ ਸਾਡੇ ਟਾਈਮ ਕਦੇ ਖੜੀ ਨਹੀਂ। ਮੈਂ ਬਚਪਨ ਤੋਂ ਲੈ ਕੇ ਆਪਦੀ ਮੰਮੀ ਦੀ ਸਿੱਖਿਆ ਤੇ ਚੱਲੀ ਆ ਵੀ ਤੂੰ ਵੱਧ ਕੇ ਕਰ, ਕੋਈ ਵੀ ਤੇਰਾ ਕਰਦਾ ਉਹਨੂੰ ਐ ਨਾ ਮਹਿਸੂਸ ਕਰਾ ਵੀ ਤੂੰ ਕਦੇ ਪੇ ਪਿੱਛੇ ਪਟਲ, ਉਹਨੂੰ ਦੁੱਗਣਾ ਕਰਕੇ ਦਿਖਾ।
ਤੇ ਮੈਂ ਹਮੇਸ਼ਾ ਉਹੀ ਚੀਜ਼ ਰੱਖੀ ਆ ਵੀ ਮੈਂ ਅਗਲੇ ਨੂੰ ਦੁੱਗਣਾ ਹੀ ਕਰਕੇ ਹੀ ਦਿਖਾਨੀ ਆ।
ਕਿੰਨੀ ਉਮਰ ਸੀ ਜਦੋਂ ਤੁਹਾਡੇ ਬੱਚੇ ਹੋ ਗਏ?
ਹੋਊਗੀ ਜਿਵੇਂ ਸਾਲ ਕੁ ਬਾਅਦ ਤਾਂ ਜਵਾਕ ਹੀ ਹੋ ਗਏ ਸੀ।
ਅੱਛਾ, ਪੰਦਰਾਂ ਸਾਲਾਂ ਦੇ ਚ ਬ- ਬੱਚਾ ਹੋ ਗਿਆ।
ਹਾਂਜੀ, ਫਿਰ ਇਹਨਾਂ ਨੂੰ ਵੀ ਹੋਇਆ ਵੀ ਬਾਅਦ ਚ ਆਧਾਰ ਦੂਰ ਕਰਤੇ ਥੋੜਾ ਜਿਹਾ।
ਨਹੀਂ, ਪੰਦਰਾਂ ਸਾਲ ਦੀ ਉਮ- ਉਮਰ 'ਚ ਬੱਚਾ ਵੀ ਹੋ ਜਾਣਾ, ਇੱਕ ਬੱਚੀ ਦੇ ਹੀ ਬੱਚੇ ਹੋ ਜਾਣੇ, ਤੇ ਫਿਰ ਕਿਵੇਂ ਐਡਜਸਟਮੈਂਟ ਕਿਵੇਂ ਹੋਈ?
ਉਹ ਨਹੀਂ ਪਤਾ
ਆਪ ਨੂੰ ਤੁਹਾਨੂੰ ਸਮਝ ਆਈ ਵੀ ਮੈਂ ਮਾਂ ਹੈ ਕਿ ਵੀ ਕਿ ਨਹੀਂ ਹੈਗੀ ਸੀ?
ਹੌਲੀ ਹੌਲੀ ਹੋ ਜਾਂਦਾ ਹੀ, ਕਿਉਂਕਿ ਜਦੋਂ ਮੰਨ ਲਓ ਸਾਰੀ ਪਰਿਵਾਰ ਦੀ ਜਦੋਂ ਆਪਣੇ ਜ਼ਿੰਮੇਵਾਰੀ ਆਉਂਦੀ ਹੈ ਨਾ ਪਿੱਛੋਂ, ਆਪਾਂ ਮੰਨ ਲਓ ਪਤਾ ਵੀ ਆਪਣੇ ਐਵੇਂ ਦੇ ਹੈਗਾ ਹਨਾ, ਉਦੋਂ ਬੰਦਾ ਸਮਝਦਾਰ ਹੋ ਜਾਂਦਾ।
ਹੂੰ ਹੂੰ, ਹੂੰ
ਪੰਦਰਾਂ ਸਾਲ ਦਾ, ਅੱਜ ਕੱਲ ਮੈਂ ਤਾਂ ਕਹਿੰਨੀ ਆ ਤੇਰਾਂ ਸਾਲ ਦੀ ਕੁੜੀ ਵੀ ਸਮਝਦਾਰ ਹੋ ਜਾਂਦੀ ਆ।
ਹੂੰ
ਪੰਦਰਾਂ ਸਾਲ ਦੇ ਨੇ ਤੇ ਪਰ ਮੈਂ ਤਾਂ ਉਹ ਚੀਜ਼ ਮੰਨਦੀ, ਜਿਹਨੇ ਦੁੱਖ ਵੇਖ ਲਏ ਨਾ ਉਹ ਸਿਆਣਾ ਹੀ ਆ।
ਹੂੰ ਮਤਲਬ ਦੁਨੀਆ ਸਿਖਾ ਦਿੰਦੀ ਹੈ ਸਾਰਾ।
ਹਾਂਜੀ, ਦੁਨੀਆ ਹੈਗੀ ਆ ਜਿਹੜੀ ਆਪਾਂ ਨੂੰ ਸਿਖਾ ਦਿੰਦੀ ਆ ਵੀ ਆਹ ਚੀਜ਼ ਐ ਨਹੀਂ ਆਪਾਂ ਨੂੰ ਪਤਾ ਲੱਗਦਾ।
ਹੂੰ, ਹੂੰ,
ਜੇ ਆਪਾਂ ਖੁਸ਼ ਆ ਨਾ, ਆਪਾਂ ਨੂੰ ਖੁਸ਼ੀ ਵਿੱਚ ਸਾਰੇ ਹੀ ਖੜਦੇ ਆ।
ਹੂੰ,
ਮੈਂ ਤਾਂ ਉਦੋਂ ਮੰਨਦੀ ਆ ਜੇ ਮਾੜੇ ਟਾਈਮ ਆਪਣੇ ਨਾਲ ਕੋਈ ਖੜੇ।
ਹੂੰ
ਜਦੋਂ ਆਪਣੇ ਨਾਲ ਹੀ ਕੋਈ ਖੜਿਆ ਨਹੀਂ ਫਿਰ ਆਪਾਂ
ਜਦੋਂ ਜਦੋਂ ਬੱਚਾ ਹੋਇਆ ਫਿਰ ਮਨ 'ਚ ਮੈਚੁਰਿਟੀ ਆਈ ਕਿ ਵੀ ਤੁਹਾਨੂੰ ਤੁਸੀਂ ਸਿਆਣੇ ਜੇ ਬਣੇ, ਕਿ ਵੀ ਐ ਐ ਵੀ ਮਨ 'ਚ ਆਇਆ ਕਦੇ ਵੀ ਮੈਂ ਤਾਂ ਆਪ ਜਵਾਕੜੀ ਆ, ਮੈਂ ਕੀ ਜਵਾਕ ਸਾਂਭ ਲੂੰਗੀ?
ਨਹੀਂ ਨਹੀਂ, ਮੈਂ ਜਵਾਕ ਦਾ ਚਲੋ ਵੀ ਆਪਣੇ ਰੱਬ ਨੇ ਮੈਂ ਕਹਿੰਨੀ ਆ ਹਨਾ ਵੀ ਚਲੋ ਦਿੱਤਾ ਵਧੀਆ ਹਨਾ, ਮੈਂ ਕਿਉਂਕਿ ਹਰੇਕ ਨੂੰ ਹੀ ਅੱਜ ਕੱਲ ਤਾਂ ਦੇਖੋ ਹੀ ਛੇਤੀ ਹੁੰਦੇ ਨਹੀਂ, ਹਰੇਕ ਹੀ ਅਰਦਾਸ ਕਰਦਾ ਵੀ ਸਾਡੇ ਵੀ ਹੋਵੇ ਸਾਡੇ, ਚਲੋ ਰੱਬ ਨੇ ਆਂਦੇ ਦੇਤਾ, ਆਪਾਂ ਕਹਿੰਦੇ ਹਾਂ ਉਹ ਵੀ ਚਲੋ ਰੱਬ ਦੀ ਸੀ ਮਨਜ਼ੂਰੀ ਹਨਾ, ਤਾਂ ਕਰਕੇ ਉਹ ਉਹ ਚੀਜ਼ ਨਹੀਂ ਸੀਗੀ।
ਹੂੰ। ਹੂੰ ਹੂੰ, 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 ਹੂੰ,
ਪਰ ਚਲੋ ਬਚਪਨ ਤਾਂ ਜਿਵੇਂ ਬਚਪਨ ਸਾਰਾ ਇੱਕ ਹਿਸਾਬ ਦਾ ਖਰਾਬ ਸੀ, ਬਚਪਨ ਤੋਂ ਲੈ ਕੇ ਜਵਾਨੀ ਵੀ, ਹੁਣ ਤਾਂ ਬਸ।
ਹੂੰ। ਆਪਾਂ ਇਹ ਕਹਿ ਸਕਦੇ ਆ ਵੀ ਤੁਹਾਡੇ ਤੇ ਨਾ ਤਾਂ ਬਚਪਨ ਆਇਆ ਨਾ ਹੀ ਜਵਾਨੀ ਆਈ, ਹੁਣ ਸਿੱਧਾ ਬੁਢਾਪਾ ਹੀ ਆ ਗਿਆ।
ਐਵੇਂ ਬੁਢਾਪਾ ਹੀ ਆ ਗਿਆ, ਉਹੀ ਕਹਿ ਸਕਦੇ ਕਿ ਬੁਢਾਪਾ ਹੀ ਆਈ ਹੁਣ ਤਾਂ।
ਹੂੰ,
ਮੈਂ ਆਪਦੇ ਜਵਾਕਾਂ ਪਿੱਛੇ ਜੀ ਰਹੀ ਹਾਂ।
ਹੂੰ
ਸਹੀ ਦੱਸਾਂ, ਮੇਰੇ ਨਾਲ ਜੋ ਹੋਈ, ਮੈਂ ਇੰਸਟਾਗ੍ਰਾਮ ਚਲਾਇਆ ਜਦੋਂ ਪਹਿਲੀ ਪਹਿਲੀ ਵਾਰ ਚਲਾਇਆ ਨਾ, ਤੇ ਉਦੋਂ ਆਪਾਂ ਨੂੰ ਅਕਲ ਨਹੀਂ ਹੁੰਦੀ ਕਿਉਂਕਿ ਬੰਦੇ ਨੂੰ ਨਹੀਂ ਚਲਾਉਣਾ ਆਉਂਦਾ ਹਨਾ, ਤੇ ਉਦੋਂ ਵੀ ਆਪਾਂ ਨੂੰ ਕਮੈਂਟ ਆਇਆ ਕਿਸੇ ਦਾ, ਹੈਲੋ, ਤੇ ਮੇਰਾ ਘਰ ਵਾਲਾ ਕਹਿੰਦਾ ਆਹ ਕੌਣ ਆ?
ਹੂੰ, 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 ਹੂੰ,
ਵੀ ਮੈਂ ਕਿਹਾ ਵੀ ਮੈਨੂੰ ਨਹੀਂ ਪਤਾ ਕੌਣ ਆ ਵੀ ਕਿਵੇਂ ਆ, ਤੇ ਕਹਿੰਦਾ ਨਾ ਨਾ, ਕਹਿੰਦਾ ਤੂੰ ਤਾਂ ਐ ਆ ਯੋ ਆ।
ਹੂੰ,
ਮੈਂ ਡਿਲੀਟ ਕਰਤੀ ਡਰ ਕੇ ਉਹਨੂੰ, ਵੀ ਡਰ ਗਈ ਵੀ ਨਹੀਂ ਬਈ ਹਨਾ ਵੀ ਕੀ ਪਤਾ ਕੱਲ।
ਹੂੰ,
ਉਹਦੇ ਬਾਅਦ ਐ ਕਰਦੇ ਕਰਦੇ ਫਿਰ ਜਦੋਂ ਮੈਂ ਕੰਮ ਤੇ ਲੱਗੀ, ਠੀਕ ਆ, ਉਦੋਂ ਨਾ ਮੇਰੇ ਘਰ ਵਾਲਾ ਨਾ ਇਹ ਕੰਮ ਥੋੜਾ ਠੀਕ ਜਿਹਾ ਚੱਲਦਾ ਸੀ, ਜਿਵੇਂ ਕਰਦੇ ਨਹੀਂ ਸੀ ਜਾਂ ਕੁਝ ਵੀ ਲਾ ਲਓ ਹਨਾ, ਤੇ ਬਈ ਉਦੋਂ ਮੇਰਾ ਜਵਾਕ ਕੋਈ ਹੋਊਗਾ ਛੇ ਸੱਤ ਸਾਲ ਦਾ ਹੋਊਗਾ, ਉਹਨੇ ਬਾਹਰ ਰੋਟੀ ਮੰਗੀ ਕਿਸੇ ਤੋਂ ਵੀ ਮੈਨੂੰ ਭੁੱਖ ਲੱਗੀ ਆ, ਘਰੇ ਕੁਝ ਵੀ ਨਹੀਂ ਸੀ ਉਸ ਤਰ੍ਹਾਂ, ਤੇ ਉਹਨੇ ਬਾਹਰੋਂ ਰੋਟੀ ਮੰਗੀ ਤੇ ਉਦੋਂ ਦਿਲ ਬਾਹਲਾ ਦੁਖੀ ਹੋਇਆ।
ਹੂੰ, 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 ਹੂੰ। ਹੂੰ, ਹੂੰ,
ਉਹ ਚੀਜ਼ ਉਦੋਂ ਯਾਦ ਆਉਂਦੀ ਆ, ਆਪਣਾ ਪਰਿਵਾਰ ਉਦੋਂ ਯਾਦ ਆਉਂਦਾ ਕਿ ਕਾਸ਼ ਮੈਂ ਵੀ ਕੋਈ ਚੱਜ ਦੇ ਘਰ 'ਚ ਹੁੰਦੀ।
ਹੂੰ।
ਜੇ ਮੇਰਾ ਆਪਦਾ ਪਿਓ ਜਾਂ ਮੇਰੀ ਮਾਂ ਸਹੀ ਹੁੰਦੇ, ਦੋ ਥਾਂ ਵੇਖਣਾ ਸੀ, ਘਰ ਬਾਹਰ ਵੇਖਣਾ ਸੀ, ਸਾਰਾ ਕੁਝ ਹੀ ਵੇਖਣਾ ਸੀ। ਮੰਮੀ ਨੇ ਕੀ ਕੀਤਾ, ਉਹਨਾਂ ਨੇ ਤਾਂ ਹੀ ਵੇਖਿਆ ਵੀ ਮਾਮਿਆਂ ਕੋਲੇ ਆਪਾਂ ਰਹਿੰਦੇ ਆ, ਚਲੋ ਉਹੀ ਫਾਇਆ ਵੱਢ ਜਿਵੇਂ ਆਪਾਂ ਕਹੀ ਦਿੱਤਾ, ਉਹ ਗੱਲ ਹੋ ਹੀ ਜਾਂਦੀ ਹੈ। ਆਪਦੇ ਜਵਾਕਾਂ ਦੇ ਜਦੋਂ ਹੁਣ ਆਪਾਂ ਐ ਵੇਖਦੇ ਆ, ਆਪਦੇ ਕੁੜੀਆਂ ਹੈਗੀਆਂ ਕਿ ਉਹਨਾਂ ਦੇ ਐਂ ਹੀ ਵੇਖਣਗੇ ਜਿਵੇਂ ਮੇਰਾ ਘਰ ਵੇਖਿਆ ਆ।